ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Surinder Dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅਕਾਲੀ ਸਿਆਸਤ ਦੇ ਵਿੱਚ ਇੱਕ ਤੋਂ ਬਾਅਦ ਇੱਕ ਕਈ ਸਿਆਸੀ ਧਮਾਕੇ ਹੋ ਰਹੇ ਨੇ। ਉਧਰ ਐਸਜੀਪੀਸੀ ਵੱਲੋਂ ਜਥੇਦਾਰ ਹਰਪ੍ਰੀਤ ਸਿੰਘ ਤੇ ਕਾਰਵਾਈ ਤੋਂ ਬਾਅਦ ਹੁਣ ਅਕਾਲੀ ਸਿਆਸਤ ਜਿਹੜੀ ਹੈ ਉਹ ਕੀ ਮੋੜਾ ਕੱਟੇਗੀ? ਓਵਰਆਲ ਹੁਣ ਜੋ ਸਥਿਤੀਆਂ ਬਣੀਆਂ ਹੋਈਆਂ ਨੇ, ਇਹਨਾਂ ਨੂੰ ਵੇਖਦਿਆਂ ਹੋਇਆਂ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਪਿਛਲੇ ਕੁਝ ਮਹੀਨਿਆਂ ਤੋਂ ਅਕਾਲੀ ਸਿਆਸਤ ਦੇ ਵਿੱਚ ਇੱਕ ਤੋਂ ਬਾਅਦ ਇੱਕ ਨਵੇਂ ਧਮਾਕੇ ਵੀ ਹੋ ਰਹੇ ਨੇ ਤੇ ਬੜੇ ਪੰਗੇ ਵੀ ਅਕਾਲੀ ਸਿਆਸਤ ਦੇ ਵਿੱਚ ਆਏ ਨੇ। ਦੋ ਹਜ਼ਾਰ ਚੌਵੀ 'ਚ ਜਦੋਂ ਅਕਾਲੀ ਦਲ ਸਿਰਫ ਹਰਸਿਮਰਤ ਕੌਰ ਬਾਦਲ ਨੂੰ ਜਿਤਾ ਸਕਿਆ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਸ ਤੋਂ ਬਾਅਦ ਕਿਤੇ ਨਾ ਕਿਤੇ ਅਕਾਲੀ ਦਲ ਦੇ ਵਿੱਚ ਵਿਰੋਧ ਦੇ ਸੁਰ sukhbir singh badal ਔਰ ਅਕਾਲੀ ਦਲ ਦੇ ਵਿੱਚ ਜਿਹੜੀ ਪ੍ਰਕਾਸ਼ ਸਿੰਘ ਬਾਦਲ ਦੀ ਹਮਾਇਤੀ ਲੀਡਰਸ਼ਿਪ ਹੈ ਜਾਂ sukhbir singh badal ਦੀ ਹਮਾਇਤੀ ਲੀਡਰਸ਼ਿਪ ਹੈ, ਉਹਦੇ ਖਿਲਾਫ ਵਿਰੋਧ ਦੇ ਸੁਰ ਜ਼ਿਆਦਾ ਤੇਜ਼ ਹੋਏ ਸੀ। ਉਦੋਂ ਇਹ ਮਹਿਸੂਸ ਹੋਣ ਲੱਗ ਗਿਆ ਸੀ ਕਿ ਅਕਾਲੀ ਦਲ ਦੇ ਵਿੱਚ ਜੋ ਇਹ ਰੌਲੇ ਨੇ, ਇਹ ਕਿਤੇ ਨਾ ਕਿਤੇ ਵੱਡਾ ਰੂਪ ਧਾਰਨ ਕਰਨਗੇ ਔਰ ਅਸੀਂ ਵੇਖਿਆ ਹੀ ਹੈ ਪਿਛਲੇ ਦਿਨਾਂ ਦੇ ਵਿੱਚ ਕਿ ਕਿਵੇਂ sukhbir singh badal ਦੇ ਖਿਲਾਫ ਇੱਕ ਵੱਡਾ ਧੜਾ ਸ਼੍ਰੋਮਣੀ ਅਕਾਲੀ ਦਲ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ। ਉਹਨਾਂ ਨੇ ਆਪ ਮਾਫੀ ਮੰਗੀ ਤੇ ਸ਼ਿਕਾਇਤਾਂ ਵੀ ਕੀਤੀਆਂ sukhbir singh badal ਦੀਆਂ ਔਰ ਦੋ ਦਸੰਬਰ ਨੂੰ ਜੋ ਕੁਝ ਵਾਪਰਿਆ ਉਸ ਤੋਂ ਬਾਅਦ ਇਹ ਲੱਗਦਾ ਸੀ, ਜਿਸ ਤਰ੍ਹਾਂ ਦੀ ਭੂਮਿਕਾ ਰਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ, ਉਸ ਤੋਂ ਬਾਅਦ ਇਹ ਲੱਗਦਾ ਸੀ ਕਿ ਅਕਾਲੀ ਸਿਆਸਤ ਪਟੜੀ ਤੇ ਮੁੜੇਗੀ, ਕਿਉਂਕਿ ਜਥੇਦਾਰ ਸਾਹਿਬਾਨਾਂ ਨੇ ਦੋ ਗੱਲਾਂ ਵੱਡੀਆਂ ਕੀਤੀਆਂ ਸੀ। ਉਹ ਕਹਿੰਦੇ ਹੁਣ ਕੋਈ ਦਾਗੀ ਨਹੀਂ ਤੇ ਕੋਈ ਬਾਗੀ ਨਹੀਂ, ਇਕੱਠੇ ਹੋ ਜਾਓ। ਉਹ ਤੋਂ ਬਾਅਦ ਸੁਧਾਰ ਲਹਿਰ ਨੇ ਆਪਣਾ ਜਿਹੜਾ ਮਿਸ਼ਨ ਸੀ ਉਹਨੂੰ ਰੋਕ ਦਿੱਤਾ ਸੀ, ਭੰਗ ਕਰ ਦਿੱਤਾ ਸੀ। ਪਰ ਦੂਜੇ ਪਾਸੇ sukhbir singh badal ਦੇ ਨਾਲ ਜੁੜੇ ਹੋਏ ਲੀਡਰਾਂ ਤੇ ਸਵਾਲ ਜਿਉਂ ਦੇ ਤਿਉਂ ਬਰਕਰਾਰ ਨੇ ਔਰ ਲੋਕਾਂ ਦੇ ਵਿੱਚ ਇਹ ਗੱਲ ਖੂਬ ਚਰਚਿਤ ਹੈ ਕਿ ਕਿਉਂ ਸੱਤ ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਮਿਲੀ, ਕਿਉਂ ਵਰਕਿੰਗ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਨੇ ਉਹਨਾਂ ਦੇ ਹੁਕਮਾਂ ਤੋਂ ਬਾਅਦ ਵਰਕਿੰਗ ਕਮੇਟੀ ਕਿਉਂ ਨਹੀਂ ਬੈਠੀ ਤੇ ਕਿਉਂ ਅਸਤੀਫੇ ਪ੍ਰਵਾਨ ਨਹੀਂ ਕੀਤੇ ਗਏ। ਹੁਣ ਤਾਂ ਹਾਊਸ ਦੀ ਟਰਮ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਉਹ ਖਤਮ ਹੈ, ਹਜੇ ਵੀ ਵਰਕਿੰਗ ਕਮੇਟੀ ਨੇ ਨਾ ਤਾਂ ਹਾਊਸ ਐਕਸਟੈਂਡ ਕੀਤਾ ਔਰ ਨਾ ਹੀ ਸੱਤ ਮੈਂਬਰੀ ਕਮੇਟੀ ਨੂੰ ਕੋਈ ਮਾਨਤਾ ਦਿੱਤੀ ਹੈ। ਇਹਦਾ ਇਹਦਾ ਉਦਾਹਰਨ ਦੇਣ ਦਾ ਮੇਰਾ ਮਕਸਦ ਇਸ ਸਵਾਲ 'ਚ ਹਰਜੋਤ ਜੀ ਇਹ ਸੀ ਕਿ ਅਕਾਲੀ ਦਲ ਦੇ ਵਿੱਚ ਧੜੇਬਾਜ਼ੀ ਹਜੇ ਵੀ ਖਤਮ ਨਹੀਂ ਹੋਈ, ਬਾਵਜੂਦ ਇਸ ਦੇ ਕਿ ਸਿੰਘ ਸਾਹਿਬਾਨਾਂ ਵੱਲੋਂ ਹੁਕਮ ਦਿੱਤੇ ਗਏ ਸੀ। ਹੁਣ ਸੁਧਾਰ ਲਹਿਰ ਦੇ ਜਿਹੜੇ ਲੀਡਰ ਨੇ ਉਹ ਇੱਕ ਤਰੀਕੇ ਨਾਲ ਥੋੜ੍ਹੇ ਜਿਹੇ ਨਰਮ ਨਜ਼ਰ ਆ ਰਹੇ ਨੇ ਔਰ sukhbir singh badal ਦੇ ਜਿਹੜੇ ਹਮਾਇਤੀ ਨੇ ਉਹਨਾਂ ਤੇ ਸਵਾਲ ਜ਼ਿਆਦਾ ਹੋ ਰਹੇ ਨੇ। ਹੁਣ ਜੋ ਜਥੇਦਾਰ ਸਾਹਿਬਾਨਾਂ ਦੀ ਭੂਮਿਕਾ ਸੀ ਉਸ ਤੋਂ ਬਾਅਦ ਇੱਕ ਵਾਰ ਫੇਰ ਕੌਮ ਦੇ ਵਿੱਚ ਇਹ ਸੁਨੇਹਾ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਔਰ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੀ ਤਾਕਤ ਅੱਜ ਵੀ ਵੱਡੀ ਹੈ ਔਰ ਸਿੱਖ ਸਿਆਸਤ ਨੂੰ ਦਿਸ਼ਾ ਦੇਣ ਦੇ ਵਿੱਚ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਭੂਮਿਕਾ ਵੱਡੀ ਹੈ। ਪਰ ਜਦੋਂ ਇਹ ਪ੍ਰਭਾਵ ਜਾ ਰਿਹਾ ਕਿ ਅਕਾਲੀ ਦਲ ਨੇ ਉਹਨਾਂ ਦੀ ਗੱਲ ਨਹੀਂ ਮੰਨੀ, ਔਰ ਜਦੋਂ ਇਹ ਪ੍ਰਭਾਵ ਜਾ ਰਿਹਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਕੁਝ ਲੀਡਰਸ਼ਿਪ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਰੀਏ ਜਾਂ ਕੁਝ ਦੂਸਰੇ ਲੀਡਰਾਂ ਦੇ ਜ਼ਰੀਏ ਇਹ ਮਾਹੌਲ ਬਣਾਉਣਾ ਚਾਹੁੰਦੀ ਹੈ, ਇਹ ਪ੍ਰਭਾਵ ਜਾ ਰਿਹਾ ਕਿ ਜਥੇਦਾਰਾਂ ਦੇ ਫੈਸਲੇ ਓਨੇ ਦਰੁਸਤ ਨਹੀਂ ਸੀ ਜਾਂ ਜਥੇਦਾਰਾਂ ਦੀਆਂ ਜਿਹੜੀਆਂ ਕਮੀਆਂ ਨੇ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਕਈ ਸਵਾਲ ਖੜ੍ਹੇ ਹੋਏ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੁਰੰਤ ਕੱਲ੍ਹ ਤਿੰਨ ਮੈਂਬਰੀ ਕਮੇਟੀ ਬਣਾਤੀ। ਹੁਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹ ਵੀ ਸਖਤ ਸਟੈਂਡ ਲੈ ਗਏ, ਉਹ ਤਾਂ ਪਰਸੋਂ ਹੀ ਕਹਿ ਗਏ ਸੀ ਕਿ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੀਟਿੰਗ ਹੋਈ ਦੋ ਦਸੰਬਰ ਦੇ ਫੈਸਲੇ ਤੇ ਦੁਬਾਰਾ ਕਿਸੇ ਤਰ੍ਹਾਂ ਦਾ ਵਿਚਾਰ ਕਰਨ ਲਈ ਜਾਂ ਉਸ ਫੈਸਲੇ ਦੇ ਸਬੰਧ ਦੇ ਵਿੱਚ, ਤੇ ਮੈਂ ਉਸ ਮੀਟਿੰਗ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਨਹੀਂ ਜਾਵਾਂਗਾ। ਇਹਦਾ ਮਤਲਬ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਕੋਈ ਸ਼ੱਕ ਸ਼ੁਬਾ, ਇੱਕ ਤਾਂ ਆਹ ਗੱਲ ਹੈ। ਦੂਸਰੀ, ਅਜਿਹੀ ਨੌਬਤ ਕਿਉਂ ਆਈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਬੁਲਾ ਕੇ ਤਿੰਨ ਮੈਂਬਰੀ ਕਮੇਟੀ ਬਣਾਉਣੀ ਪੈ ਗਈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਇਹ ਨਹੀਂ ਸਮਝ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਮਾਮਲੇ 'ਚ ਜਿਹੜੀ ਐਸਜੀਪੀਸੀ ਨੇ ਤੇਜ਼ੀ ਦਿਖਾਈ ਹੈ, ਲੋਕ ਇੰਜ ਮਹਿਸੂਸ ਕਰ ਰਹੇ ਨੇ ਵੀ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੋ ਦਸੰਬਰ ਦੇ ਫੈਸਲਿਆਂ ਤੋਂ ਬਾਅਦ ਜਥੇਦਾਰਾਂ ਦੀ ਸਰਬ ਉੱਚਤਾ ਤੋਂ ਔਖਾ ਹੈ। ਕਿਉਂਕਿ ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਔਰ ਉਹਨਾਂ ਦੇ ਤਬਾਦਲਿਆਂ ਦਾ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਹੈ। ਪਰ ਇਹ ਵੀ ਗੱਲ ਕਿਸੇ ਤੋਂ ਲੁਕੀ ਨਹੀਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਤੇ ਜਿਹੜੀ ਕਮੇਟੀ ਹੈ ਜਾਂ ਅੱਗੇ ਕਾਰਜਕਾਰਨੀ ਹੈ ਮੋਹਰੀ ਰੂਪ ਦੇ ਵਿੱਚ, ਉਹ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਉਸ ਲੀਡਰਸ਼ਿਪ ਦੇ ਨੇੜੇ ਮੰਨੇ ਜਾਂਦੇ ਨੇ ਜਿਸ ਲੀਡਰਸ਼ਿਪ ਤੇ ਦੋ ਦਸੰਬਰ ਨੂੰ ਪੰਜ ਸਿੰਘ ਸਾਹਿਬਾਨਾਂ ਨੇ ਧਾਰਮਿਕ ਸਜ਼ਾ ਲਾਈ ਤੇ ਫੈਸਲੇ ਸੁਣਾਏ। ਹੁਣ ਦੋ ਤਿੰਨ ਗੱਲਾਂ ਜਿਹੜੀ ਕੱਲ੍ਹ ਦੀ ਮੀਟਿੰਗ ਹੈ ਉਸ ਤੋਂ ਬਾਅਦ ਨਿਕਲੀਆਂ ਨੇ। ਅਗਰ ਗਿਆਨੀ ਹਰਪ੍ਰੀਤ ਸਿੰਘ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ ਜਾਂ ਉਹਨਾਂ ਨੂੰ ਜਥੇਦਾਰ ਦੇ ਅਹੁਦੇ ਤੋਂ ਲਾਂਭੇ ਕਰ ਦਿੱਤਾ ਜਾਂਦਾ ਹੈ, ਜਿਸ ਤਰ੍ਹਾਂ ਦਾ ਸ਼ੱਕ ਗਿਆਨੀ ਹਰਪ੍ਰੀਤ ਸਿੰਘ ਹੋਣੀ ਪ੍ਰਗਟਾ ਰਹੇ ਨੇ, ਉਹ ਕਹਿੰਦੇ ਮੈਂ ਤਿਆਰ ਹਾਂ, ਜੇ ਮੈਨੂੰ ਤੁਸੀਂ ਲਾਂਭੇ ਵੀ ਕਰਨਾ ਹੈ ਤੇ ਮੈਂ ਤਿਆਰ ਹਾਂ। ਪਰ ਅਗਰ ਉਹਨਾਂ ਨੂੰ ਜਥੇਦਾਰੀ ਦੇ ਅਹੁਦੇ ਤੋਂ ਵੱਖਰਾ ਕੀਤਾ ਜਾਂਦਾ ਹੈ, ਇਹਦੇ ਨਾਲ ਇੱਕ ਸੁਨੇਹਾ ਜ਼ਰੂਰ ਜਾਏਗਾ ਕਿ ਕਿਤੇ ਨਾ ਕਿਤੇ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਭੂਮਿਕਾ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੀ ਕਿਤੇ ਨਾ ਕਿਤੇ ਸੰਤੁਸ਼ਟ ਨਹੀਂ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਰੋਕਿਆ ਗਿਆ ਔਰ ਇਹ ਮੀਟਿੰਗ ਕਾਹਲੀ ਕਾਹਲੀ ਚ ਹੋਣ ਦਿੱਤੀ ਗਈ। ਇਹ ਇਹ ਚਰਚਾਵਾਂ, ਇਹ ਡਿਬੇਟਾਂ ਹੋਣਗੀਆਂ, ਚੈਨਲਾਂ ਤੇ ਵੀ ਹੋਣਗੀਆਂ ਤੇ ਬੁੱਧੀਜੀਵੀਆਂ ਦੇ ਵਿੱਚ ਵੀ ਹੋਣਗੀਆਂ। ਹੁਣ ਮੈਂ ਦੋ ਤਰ੍ਹਾਂ ਨਾਲ ਇਹਨਾਂ ਚੀਜ਼ਾਂ ਨੂੰ ਦੇਖਦਾ। ਇਹ ਵੇਲਾ ਸ਼੍ਰੋਮਣੀ ਅਕਾਲੀ ਦਲ ਦੇ ਇਕੱਠੇ ਹੋਣ ਦਾ ਸੀ ਔਰ ਲੱਗ ਰਿਹਾ ਸੀ ਕਿ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਸ਼ਾਇਦ ਇਕੱਠਾ ਹੋ ਜਾਏਗਾ, ਲੇਕਿਨ ਇੱਕ ਵਾਰ ਸ਼੍ਰੋਮਣੀ ਕਮੇਟੀ ਵੱਲੋਂ ਜਦੋਂ ਜਥੇਦਾਰ ਸ਼੍ਰੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਖਿਲਾਫ ਮਾਮਲਾ ਜਾਂਚ ਅਧੀਨ ਕਰ ਦਿੱਤਾ ਗਿਆ ਹੈ, ਉਸ ਤੋਂ ਬਾਅਦ ਜਿਹੜੀ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਰਿਵਾਈਵਲ ਦੀ ਗੱਲ ਤੁਰੀ ਸੀ ਜਥੇਦਾਰ ਸਾਹਿਬਾਨਾਂ ਦੇ ਫੈਸਲੇ ਤੋਂ ਬਾਅਦ, ਇਹ ਡਿਬੇਟ ਹੋਰ ਪਾਸੇ ਚਲੀ ਗਈ ਕਿ ਕੀ ਸ਼੍ਰੋਮਣੀ ਅਕਾਲੀ ਦਲ ਜਥੇਦਾਰ ਸਾਹਿਬਾਨਾਂ ਦੀਆਂ ਤਾਕਤਾਂ ਬਰਦਾਸ਼ਤ ਨਹੀਂ ਕਰ ਪਾ ਰਿਹਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਇਸ਼ਾਰੇ ਤੇ ਏਡੀ ਛੇਤੀ ਛੇਤੀ ਕਾਰਵਾਈਆਂ ਕਰ ਰਹੀ ਹੈ। ਇਹ ਸਵਾਲ, ਇਲਜ਼ਾਮ ਇਹ ਕਈ ਤਰ੍ਹਾਂ ਦੇ ਸੰਗਤ ਦੇ ਵਿੱਚ ਚੱਲ ਰਹੇ ਨੇ। ਹੁਣ ਦੋ ਤਰ੍ਹਾਂ ਨਾਲ ਮੈਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਤੇ ਜਿਹੜੀ ਕਾਰਵਾਈ ਕੀਤੀ ਗਈ ਹੈ ਉਹਦੇ ਨਾਲ ਵੀ ਜਿਹੜੀਆਂ ਸਥਿਤੀਆਂ ਬਣੀਆਂ ਨੇ ਦੋ ਤਰੀਕੇ ਨਾਲ ਦੇਖਦਾ। ਇੱਕ ਤਾਂ ਇਹ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੱਡਾ ਸਮਰਥਨ ਮਿਲ ਰਿਹਾ ਹੈ। ਲੋਕਾਂ ਦੇ ਵਿੱਚ ਇਹ ਸੁਨੇਹਾ ਚਲਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ, ਇਹ ਸੁਨੇਹਾ ਚਲਾ ਗਿਆ ਔਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਪ੍ਰਤੀ ਜਨ ਸਮਰਥਨ ਵਧਿਆ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਭਾਵੇਂ ਸੁਧਾਰ ਲਹਿਰ ਦੇ ਲੀਡਰ ਨੇ ਜਾਂ ਹੋਰ ਵੀ ਲੀਡਰ ਨੇ, ਉਹ ਵੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਆ ਕੇ ਖੜੇ ਨੇ। ਹੁਣ ਅਜਿਹੇ ਹਾਲਾਤਾਂ 'ਚ ਜਿਹੜੀ ਮੈਂ ਸਿਆਸਤ ਦੇਖਦਾ ਭਵਿੱਖ ਦੀ, ਮੈਨੂੰ ਇਹ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਸੀ ਕਿ sukhbir singh badal ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਨੂੰ ਕੌਣ ਚਲਾਏਗਾ, ਅਗਰ sukhbir singh badal ਨਹੀਂ ਤੇ ਕੌਣ, ਮੈਨੂੰ ਲੱਗਦਾ ਉਸ ਕੌਣ ਦਾ ਜਵਾਬ ਮਿਲ ਗਿਆ ਕਿ ਅਗਰ sukhbir singh badal Shiromani Akali Dal 'ਚ ਪ੍ਰਧਾਨ ਨਹੀਂ ਬਣਦੇ ਜਾਂ ਉਹ ਪ੍ਰਧਾਨਗੀ ਦੀ ਚੋਣ ਹੀ ਨਹੀਂ ਲੜਦੇ ਤੇ ਫਿਰ ਕੌਣ? ਮੈਨੂੰ ਲੱਗਦਾ ਉਹ ਕੌਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਣ ਕੇ ਉੱਭਰੇ ਨੇ। ਉਹ ਕਿਉਂ? ਕਿਉਂਕਿ ਅਗਰ ਉਹਨਾਂ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ ਤੇ ਉਹਨਾਂ ਨੂੰ ਇੱਕ ਹੋਰ ਵੱਡੀ ਹਮਾਇਤ ਲੋਕਾਂ ਦੀ ਮਿਲੇਗੀ ਤੇ ਲੋਕ ਚਾਹਣਗੇ ਕਿ ਹੁਣ ਉਹ ਉਸ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨ ਜਿਸ ਸ਼੍ਰੋਮਣੀ ਅਕਾਲੀ ਦਲ ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜ਼ਰੀਏ ਸਿਰਫ ਆਪਣੇ ਹਮਾਇਤੀ ਜਥੇਦਾਰ ਸਾਹਿਬਾਨਾਂ ਨੂੰ ਹੀ ਕੁਰਸੀ ਤੇ ਰੱਖਣਾ ਚਾਹੁੰਦੇ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਭਵਿੱਖ 'ਚ ਬਹੁਤ ਵੱਡਾ ਸਮਰਥਨ ਮਿਲ ਸਕਦਾ ਹੈ। ਹੁਣ ਵੀ ਉਹਨਾਂ ਨੂੰ ਸਮਰਥਨ ਮਿਲ ਰਿਹਾ ਹੈ, ਇਹ ਸਮਰਥਨ ਵੱਧ ਜਾਣਾ ਉਹਨਾਂ ਦੇ ਪ੍ਰਤੀ ਅਗਰ ਉਹਨਾਂ ਨੂੰ ਹਟਾ ਦਿੱਤਾ ਗਿਆ ਤੇ ਅਜਿਹੇ ਹਾਲਾਤਾਂ 'ਚ ਜ਼ਰੂਰ ਵੱਡੀ ਗਿਣਤੀ ਦੇ ਵਿੱਚ ਮੈਂਬਰਸ਼ਿਪ ਜਾਂ ਡੈਲੀਗੇਟ ਇਹ ਚਾਹਣਗੇ ਕਿ ਹੁਣ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਚੋਣ ਲੜਨ ਅਕਾਲੀ ਦਲ ਦੇ ਪ੍ਰਧਾਨ ਦੀ। ਔਰ ਅਗਰ ਕੋਈ ਅਜਿਹੀ ਸਥਿਤੀ ਬਣਦੀ ਹੈ ਕਿ sukhbir singh badal ਦੇ ਸਾਹਮਣੇ ਜਥੇਦਾਰ ਹਰਪ੍ਰੀਤ ਸਿੰਘ ਚੋਣ ਦੇ ਤੌਰ ਤੇ ਆਉਂਦੇ ਨੇ, ਗਿਆਨੀ ਹਰਪ੍ਰੀਤ ਸਿੰਘ, ਮੁਕਾਬਲੇ ਚ ਆਉਂਦੇ ਨੇ, ਤੇ ਫਿਰ ਸ਼੍ਰੋਮਣੀ ਅਕਾਲੀ ਦਲ ਦੀਆਂ ਵੋਟਾਂ ਦਾ ਮੁਕਾਬਲਾ ਬੜਾ ਦਿਲਚਸਪ ਬਣਨਾ ਹੈ। ਅਗਰ ਸੁਖਬੀਰ ਬਾਦਲ ਇੱਕ ਪਾਸੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਇੱਕ ਪਾਸੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਚੋਣ ਹੈ, ਤੇ ਫਿਰ ਸੁਧਾਰ ਲਹਿਰ ਤੋਂ ਇਲਾਵਾ ਪੰਜਾਬ 'ਚ ਵੱਖ-ਵੱਖ ਪੱਧਰ ਤੇ ਜ਼ਿਲ੍ਹਾ ਜਥੇਦਾਰ ਹੋਣ ਜਾਂ ਡੈਲੀਗੇਟ ਮੈਂਬਰ ਹੋਣ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਸਿੱਧੀ ਨੂੰ ਉਸ ਵੇਲੇ ਫਿਰ ਅਸੀਂ ਪਿੱਛੇ ਨਹੀਂ ਕਰ ਸਕਦੇ। ਜਦੋਂ ਕਿਸੇ ਵਿਅਕਤੀ ਦੇ ਹੱਕ 'ਚ ਹਵਾ ਚੱਲਦੀ ਹੈ ਤੇ ਫਿਰ ਉਹ ਵੱਡੀਆਂ ਉਪਲਬਧੀਆਂ ਹਾਸਲ ਕਰਦਾ। ਅਸੀਂ ਚੌਵੀ ਬਾਈ ਦੀਆਂ ਚੋਣਾਂ ਦੇਖੀਆਂ ਨੇ, ਭਗਵੰਤ ਮਾਨ ਦੇ ਹੱਕ 'ਚ ਹਵਾ ਬਣੀ, ਕਾਂਗਰਸ ਦੇ ਮਾੜੇ ਫੈਸਲਿਆਂ ਨੇ ਉਹ ਹਵਾ ਨੂੰ ਹੋਰ ਤਕੜਾ ਕਰਤਾ। ਅਕਾਲੀ BJP ਦੀ ਕਮਜ਼ੋਰੀ ਨੇ ਭਗਵੰਤ ਮਾਨ ਨੂੰ ਹੋਰ ਤਕੜਾ ਕਰਤਾ ਤੇ ਉਹ ਬਾਨਵੇਂ ਸੀਟਾਂ ਜਿੱਤ ਕੇ ਅੱਜ ਚੁਰਾਨਵੇਂ, ਪਚਾਨਵੇਂ, ਪਚਾਨਵੇਂ ਤੇ ਪਹੁੰਚ ਗਿਆ। ਇਸੇ ਕਰਕੇ ਅਗਰ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਮਾਮਲੇ 'ਚ ਉਹਨਾਂ ਤੇ ਕਾਰਵਾਈ ਹੁੰਦੀ ਹੈ ਇਸ ਜਾਂਚ ਤੋਂ ਬਾਅਦ, ਜਾਂ ਉਹਨਾਂ ਨੂੰ ਵੱਖਰਾ ਕਰ ਦਿੱਤਾ ਜਾਂਦਾ ਹੈ ਜਥੇਦਾਰ ਦਮਦਮਾ ਸਾਹਿਬ ਦੇ ਅਹੁਦੇ ਤੋਂ, ਤੇ ਉਹ ਹੋਰ ਉੱਭਰ ਕੇ ਸਾਹਮਣੇ ਆਉਣਗੇ ਔਰ ਲੋਕਾਂ ਦਾ ਜਨ ਸਮਰਥਨ ਗਿਆਨੀ ਹਰਪ੍ਰੀਤ ਸਿੰਘ ਵੱਲ ਜਾ ਰਿਹਾ ਹੈ। ਇਹਦਾ ਮਤਲਬ ਹੈ ਫਿਰ ਉਹਨਾਂ ਲਈ ਪ੍ਰਧਾਨਗੀ ਦੀ ਚੋਣ ਲੜਨ ਦਾ ਦਬਾਅ ਵਧੇਗਾ, ਤੇ ਅਗਰ ਉਹ ਚੋਣ ਲੜਦੇ ਨੇ ਤੇ ਫਿਰ ਅਕਾਲੀ ਦਲ ਨੂੰ ਉਹ ਕੌਣ ਮੈਂ ਸਮਝਾਂਗਾ ਕਿ ਮਿਲ ਗਿਆ ਜਿਹਦੇ ਬਾਰੇ ਕਿਹਾ ਜਾਂਦਾ ਸੀ ਕਿ ਸੁਖਬੀਰ ਨਹੀਂ ਤੇ ਕੌਣ। ਸੋ ਮੈਨੂੰ ਇਹ ਲੱਗਦਾ ਹੈ ਕਿ ਅਕਾਲੀ ਸਿਆਸਤ ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਕਈ ਮੋੜੇ ਕੱਟੇਗੀ। ਹੁਣ ਜੋ ਕੁਝ ਮਾਹੌਲ ਜਥੇਦਾਰ ਹਰਪ੍ਰੀਤ ਸਿੰਘ ਉਹਨਾਂ ਦੇ ਹੱਕ 'ਚ ਬਣਿਆ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਹੱਕ 'ਚ ਬਣਿਆ, ਇਹ ਹੁਣ ਅਕਾਲੀ ਦਲ ਵੀ ਇਹਨੂੰ ਮਹਿਸੂਸ ਕਰ ਰਿਹਾ ਹੋਵੇਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਹਨੂੰ ਮਹਿਸੂਸ ਕਰ ਰਹੀ ਹੋਏਗੀ ਕਿ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਹੈ ਇਹਦੀ ਜਾਂਚ ਮੁਕੰਮਲ ਹੋ ਕੇ ਕੀ ਕਾਰਵਾਈ ਅਧੀਨ ਆਏਗੀ ਜਾਂ ਇਹਨੂੰ ਠੰਡੇ ਬਸਤੇ 'ਚ ਪਾ ਦਿੱਤਾ ਜਾਏਗਾ, ਇਹ ਵੀ ਅਸੀਂ ਆਪਣੇ ਜ਼ਿਹਨ 'ਚੋਂ ਨਹੀਂ ਕੱਢ ਸਕਦੇ। ਸੋ ਅਕਾਲੀ ਸਿਆਸਤ ਨੇ ਅਗਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਕਈ ਮੋੜੇ ਕੱਟਣੇ ਨੇ ਔਰ ਹਜੇ ਇਹ ਵੀ ਤੈਅ ਨਹੀਂ ਕਿ ਮੈਂਬਰਸ਼ਿਪ ਕਦੋਂ ਕੀਤੀ ਜਾਣੀ ਹੈ ਅਕਾਲੀ ਦਲ ਦੀ, ਕੀ ਸੱਤ ਮੈਂਬਰੀ ਕਮੇਟੀ ਉਹ ਅੱਗੇ ਵਧੇਗੀ। ਔਰ ਗਿਆਨੀ ਰਘਬੀਰ ਸਿੰਘ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨੇ, ਉਹਨਾਂ ਦੀ ਹਜੇ ਇਸ ਪੂਰੇ ਮਾਮਲੇ ਦੇ ਵਿੱਚ ਕਿਸੇ ਤਰ੍ਹਾਂ ਦੀ ਐਂਟਰੀ ਨਹੀਂ ਹੋਈ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਤੇ ਜੋ ਕਾਰਵਾਈ ਦੀ ਗੱਲ ਚੱਲ ਰਹੀ ਹੈ ਜਾਂਚ ਦੀ, ਉਸ ਤੋਂ ਬਾਅਦ ਬਾਕੀ ਜਥੇਦਾਰ ਸਾਹਿਬਾਨਾਂ ਨੇ ਸਾਂਝੇ ਤੌਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪ੍ਰਤੀਕਰਮ ਨਹੀਂ ਦਿੱਤਾ। ਅਗਰ ਉਹ ਕੋਈ ਕੋਈ ਸਾਂਝਾ ਪ੍ਰਤੀਕਰਮ ਦਿੰਦੇ ਨੇ ਜਾਂ ਦੁਬਾਰਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੁਝ ਦਿਨਾਂ 'ਚ ਮੀਟਿੰਗ ਹੁੰਦੀ ਹੈ, ਤੇ ਕੀ ਸੱਚਮੁੱਚ ਦੋ ਦਸੰਬਰ ਦੇ ਫੈਸਲੇ 'ਚ ਕਿਸੇ ਤਰ੍ਹਾਂ ਦੀ ਨਵੀਂ ਹੱਦ ਜੁੜ ਸਕਦੀ ਹੈ, ਕੋਈ ਨਵੀਂ ਮੱਦ ਜੁੜ ਸਕਦੀ ਹੈ? ਬੜਾ ਦਿਲਚਸਪ ਰਹੇਗਾ। ਅਗਰ ਮੀਟਿੰਗ ਹੁੰਦੀ ਹੈ ਔਰ ਗਿਆਨੀ ਹਰਪ੍ਰੀਤ ਸਿੰਘ ਨੇ ਜਿਵੇਂ ਕਿਹਾ ਸੀ ਕਿ ਸੰਭਾਵਨਾ ਹੈ, ਤੇ ਫਿਰ ਅਕਾਲੀ ਸਿਆਸਤ ਹੋਰ ਚਿੰਤਾਜਨਕ ਸਥਿਤੀ 'ਚ ਪਹੁੰਚੇਗੀ। ਪਰ ਜਿਹੜੀ ਅਕਾਲੀ ਸਿਆਸਤ ਹੈ ਉਹ ਇਸ ਤਰ੍ਹਾਂ ਨਹੀਂ ਜਾਣੀ ਚਾਹੀਦੀ ਕਿ ਸ਼੍ਰੋਮਣੀ ਅਕਾਲੀ ਦਲ ਸਿਰਫ ਆਪਣੇ ਪਸੰਦ ਦੇ ਲੀਡਰਾਂ ਨੂੰ ਹੀ ਜਥੇਦਾਰ ਸਾਹਿਬ ਦੇ ਤੌਰ ਤੇ ਦੇਖਣਾ ਚਾਹੁੰਦਾ ਹੈ, ਜਾਂ ਸ਼੍ਰੋਮਣੀ ਅਕਾਲੀ ਦਲ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਤੋਂ ਇਹ ਚਾਹੁੰਦਾ ਕਿ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਲੀਡਰਸ਼ਿਪ ਦੇ ਅਨੁਕੂਲ ਫੈਸਲੇ ਕਰਨ। ਇਹ ਸੁਨੇਹੇ ਨਹੀਂ ਜਾਣੇ ਚਾਹੀਦੇ, ਇਹ ਸੁਨੇਹੇ ਅਕਾਲੀ ਦਲ ਲਈ ਘਾਤਕ ਹੋ ਸਕਦੇ ਨੇ।
ਡੱਲਾ ਜੀ, ਅਗਲੀ ਖਬਰ ਵੱਲ ਵਧੀਏ ਤਾਂ ਜਿਹੜਾ ਕੇਂਦਰ ਸਰਕਾਰ ਵੱਲੋਂ ਕੌਮੀ ਖੇਤੀ ਮਾਰਕੀਟਿੰਗ ਨੀਤੀ ਦਾ ਫਰੇਮਵਰਕ ਤਿਆਰ ਕੀਤਾ ਗਿਆ, ਉਸ ਨੂੰ ਲੈ ਕੇ ਜੋ ਹੈ ਕਿਸਾਨ ਆਗੂ ਖੁੱਲ੍ਹ ਕੇ ਵਿਰੋਧ ਵਿੱਚ ਆ ਗਏ ਨੇ। ਇਸੇ ਨੂੰ ਲੈ ਕੇ ਜੋ ਹੈ ਪੰਜਾਬ ਸਰਕਾਰ ਨਾਲ ਵੀ ਅਹਿਮ ਮੀਟਿੰਗ ਵੀ ਹੋ ਚੁੱਕੀ ਹੈ। ਹੁਣ ਇਸ ਨਵੀਂ ਨੀਤੀ ਨੂੰ ਲੈ ਕੇ ਕਿਸਾਨਾਂ ਦਾ ਰੁਖ ਕੀ ਹੈ, ਸਰ ਪੰਜਾਬ ਸਰਕਾਰ ਦਾ ਰੁਖ ਕੀ ਹੈ, ਤਾਂ ਹੁਣ ਸਾਰਿਆਂ ਦੇ ਸਾਹਮਣੇ ਆ ਹੀ ਚੁੱਕਿਆ ਹੈ। ਤੇ ਹੁਣ ਤੁਸੀਂ ਇਹਨਾਂ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਇਸ ਡਰਾਫਟ ਦੇ ਉੱਪਰ ਕੀ ਕਹਿਣਾ ਚਾਹੋਗੇ? ਤੁਹਾਡਾ ਐਨਾਲਿਸਿਸ ਇਸ ਨਵੀਂ ਨੀਤੀ ਤੇ, ਇਸ ਡਰਾਫਟ ਤੇ ਕੀ ਹੈ?
ਦੇਖੋ, ਕੇਂਦਰ ਸਰਕਾਰ ਵੱਲੋਂ ਇੱਕ ਡਰਾਫਟ ਵੱਖ-ਵੱਖ ਸੂਬਿਆਂ ਨੂੰ ਭੇਜਿਆ ਗਿਆ ਪੱਚੀ ਨਵੰਬਰ ਨੂੰ। ਦਸ ਦਸੰਬਰ ਤੱਕ ਸਾਰੇ ਸੂਬਿਆਂ ਤੋਂ ਸੁਝਾਅ ਮੰਗੇ ਗਏ ਸੀ। ਡਰਾਫਟ ਕੀ ਹੈ? ਐਗਰੀਕਲਚਰ ਮਾਰਕੀਟਿੰਗ ਪਾਲਿਸੀ ਦਾ ਇੱਕ ਫਰੇਮਵਰਕ ਹੈ ਕਿ ਕਿਵੇਂ ਬਾਜ਼ਾਰੀਕਰਨ ਨੂੰ, ਮਾਰਕੀਟਿੰਗ ਨੂੰ ਤਕੜਾ ਕੀਤਾ ਜਾਵੇ, ਮੰਡੀਕਰਨ ਢਾਂਚੇ ਨੂੰ ਤਕੜਾ ਕੀਤਾ ਜਾਵੇ, ਤਾਂ ਕਿ ਕਿਸਾਨਾਂ ਦੀ ਜਿਹੜੀ ਜਿਹੜਾ ਉਤਪਾਦਨ ਹੈ ਕਿਸਾਨਾਂ ਦਾ, ਕਿਉਂਕਿ ਇੰਡੀਆ 'ਚ ਆਉਣ ਵਾਲੇ ਸਮੇਂ ਦੇ ਵਿੱਚ ਉਤਪਾਦਨ ਹੋਰ ਵਧਣੇ ਨੇ। ਜਿਹੜੀਆਂ ਪ੍ਰੋਜੈਕਸ਼ਨਸ ਨੇ, ਭਾਵੇਂ ਉਹ ਇਕਨੋਮਿਕ ਸਰਵੇ ਦੀਆਂ ਨੇ ਜਾਂ ਵੱਖ-ਵੱਖ ਐਕਸਪਰਟਸ ਦੀਆਂ ਪ੍ਰੋਜੈਕਸ਼ਨਸ ਨੇ, ਅਨੁਮਾਨ ਨੇ ਇਸੇ ਵਰੇ ਦੇ ਤੇਈ ਚੌਵੀ ਦੇ, ਤੇ ਦੇਖਿਆ ਜਾਵੇ ਤੇ ਭਾਰਤ ਦੇ ਵਿੱਚ ਖੇਤੀਬਾੜੀ ਦਾ ਉਤਪਾਦਨ ਬਹੁਤ ਵਧਣਾ ਹੈ, ਭਾਵੇਂ ਉਹ ਫੂਡ ਗ੍ਰੇਨਸ ਨੇ, ਅਨਾਜ ਫਸਲਾਂ ਨੇ, ਭਾਵੇਂ ਉਹ ਹਾਰਟੀਕਲਚਰ ਨੇ, ਬਾਗਬਾਨੀ ਨੇ, ਫਲ ਸਬਜ਼ੀਆਂ ਨੇ, ਤੇ ਭਾਵੇਂ ਉਹ ਆਇਲ ਸੀਡ ਹੈ। ਇਹਨਾਂ ਸਾਰਿਆਂ ਦੇ ਵਿੱਚ ਬਹੁਤ ਵੱਡੇ ਉਤਪਾਦਨ ਦੀ ਸੰਭਾਵਨਾ ਹੈ। ਸੋ ਕੇਂਦਰ ਦੇ ਜਿਹੜਾ ਐਗਰੀਕਲਚਰ ਵੈਲਫੇਅਰ ਮਹਿਕਮਾ, ਖੇਤੀਬਾੜੀ ਨਾਲ ਜੁੜਿਆ ਕਿਸਾਨਾਂ ਦੀ ਵੈਲਫੇਅਰ ਦਾ ਮਹਿਕਮਾ, ਉਹਨੇ ਇੱਕ ਪਾਲਿਸੀ ਬਣਾਈ ਹੈ, ਕੌਮੀ ਫਰੇਮਵਰਕ ਭੇਜਿਆ, ਡਰਾਫਟ ਭੇਜਿਆ ਸੂਬਿਆਂ ਨੂੰ। ਹੁਣ ਉਸ ਡਰਾਫਟ ਤੇ ਵਿਰੋਧ ਬਹੁਤ ਵੱਧ ਗਿਆ। ਪੰਜਾਬ ਦੇ ਲਗਭਗ ਸਾਰੇ ਕਿਸਾਨ ਸੰਗਠਨ ਇਹ ਕਹਿ ਰਹੇ ਨੇ ਕਿ ਜਿਹੜਾ ਉਹ ਫਰੇਮਵਰਕ ਹੈ, ਜਿਹੜੀ ਉਹ ਪਾਲਿਸੀ ਹੈ, ਇੱਕ ਤਰੀਕੇ ਨਾਲ ਤਿੰਨ ਖੇਤੀ ਕਾਨੂੰਨਾਂ ਨੂੰ ਬੈਕਡੋਰ ਤੋਂ ਲਾਗੂ ਕਰਨ ਦੇ ਯਤਨ ਨੇ। ਔਰ ਕੱਲ੍ਹ ਪੰਜਾਬ ਸਰਕਾਰ ਦੇ ਖੇਤੀਬਾੜੀ ਮੰਤਰੀ, ਖੇਤੀ ਮਹਿਕਮਾ, ਬਹੁਤ ਸਾਰੇ ਕਿਸਾਨ ਸੰਗਠਨਾਂ ਦੇ ਆਗੂ ਇੱਕ ਮੀਟਿੰਗ 'ਚ ਸ਼ਾਮਲ ਵੀ ਹੋਏ ਸੀ। ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਵੀ ਉਸ ਮੀਟਿੰਗ 'ਚ ਸ਼ਾਮਲ ਹੋਏ, ਬਲਬੀਰ ਸਿੰਘ ਰਾਜੇਵਾਲ ਉਚੇਚੇ ਤੌਰ ਤੇ ਸ਼ਾਮਲ ਹੋਏ, ਹੋਰ ਬਹੁਤ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ। ਜਗਜੀਤ ਸਿੰਘ ਡੱਲੇਵਾਲ ਔਰ ਸਰਵਨ ਸਿੰਘ ਪੰਧੇਰ ਜਿਹੜੇ ਮੋਰਚੇ 'ਚ ਬੈਠੇ ਨੇ, ਉਹ ਵੀ ਵਿਰੋਧ ਕਰਦੇ ਨੇ। ਉਹ ਕਹਿੰਦੇ ਇਹ ਡਰਾਫਟ ਹੈ ਜਿਹੜਾ, ਇਹ ਤਿੰਨ ਖੇਤੀ ਕਾਨੂੰਨਾਂ ਨੂੰ ਚੋਰ ਦਰਵਾਜ਼ੇ ਰਾਹੀਂ ਜਾਂ ਬੈਕਡੋਰ ਐਂਟਰੀ ਕੀਤੀ ਜਾ ਰਹੀ ਹੈ।
ਹੁਣ ਗੱਲ ਜ਼ਰੂਰ ਸੁਣਾਂਗੇ ਅਸੀਂ, ਬਲਬੀਰ ਸਿੰਘ ਰਾਜੇਵਾਲ ਹੋਣਾਂ ਦੀ ਗੱਲ ਵੀ ਸੁਣਾਂਗੇ ਅਸੀਂ, ਜੋਗਿੰਦਰ ਸਿੰਘ ਉਗਰਾਹਾਂ ਹੋਣਾਂ ਦੀ ਗੱਲ ਵੀ ਸੁਣਾਂਗੇ। ਪੰਜਾਬ ਸਰਕਾਰ ਦੇ ਖੇਤੀਬਾੜੀ ਮਹਿਕਮੇ ਔਰ ਖੇਤੀਬਾੜੀ ਮੰਤਰੀ ਨਾਲ ਮੀਟਿੰਗ ਹੋਈ ਹੈ। ਪੰਜਾਬ ਸਰਕਾਰ ਵੀ ਵਿਚਾਰ ਕਰ ਰਹੀ ਹੈ ਕਿ ਕਿਉਂ ਨਾ ਇੱਕ ਵਿਸ਼ੇਸ਼ ਸਦਨ ਬੁਲਾਇਆ ਜਾਵੇ, ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਵੇ ਜਾਂ ਕੋਈ ਸਰਬ ਪਾਰਟੀ ਬੈਠਕ ਬੁਲਾਈ ਜਾਵੇ ਤੇ ਕਿਸਾਨ ਜਥੇਬੰਦੀਆਂ ਬੁਲਾਈਆਂ ਜਾਣ ਤੇ ਇਹਨੂੰ ਰੱਦ ਕਰਕੇ ਸੂਬੇ ਚੋਂ ਵਾਪਸ ਭੇਜਿਆ ਜਾਵੇ। ਉਂਝ ਸੂਬੇ ਪੰਜਾਬ 'ਚ ਮੰਡੀਕਰਨ ਦੀ ਵਿਵਸਥਾ ਦੇਖਣ ਨੂੰ ਤਕੜੀ ਲੱਗਦੀ, ਹਕੀਕਤ 'ਚ ਤਕੜੀ ਨਹੀਂ ਹੈ। ਪੰਜਾਬ ਐਗਰੀਕਲਚਰ ਦੀ ਮਾਰਕੀਟਿੰਗ ਔਰ ਮੰਡੀਕਰਨ ਦੇ ਵਿੱਚ ਲਗਭਗ ਇੱਕ ਫੇਲ ਸੂਬਿਆਂ ਦੀ ਤਰ੍ਹਾਂ ਕੰਮ ਕਰਦਾ ਹੈ। ਹੁਣ ਕਿਸਾਨਾਂ ਨੂੰ, ਕਿਸਾਨ ਸੰਗਠਨਾਂ ਨੂੰ, ਇਹਨਾਂ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਕਾਰਪੋਰੇਟ ਘਰਾਣੇ ਆ ਸਕਦੇ ਨੇ ਪ੍ਰਾਈਵੇਟ ਮੰਡੀਕਰਨ 'ਚ। ਹੁਣ ਮੈਂ ਕਾਰਪੋਰੇਟ ਘਰਾਣਿਆਂ ਤੇ, ਕਿਉਂਕਿ ਤੁਸੀਂ ਇਹ ਵੀ ਪੁੱਛਿਆ ਕਿ ਤੁਹਾਡਾ ਵਿਸ਼ਲੇਸ਼ਣ surinder dalla ਜੀ ਕੀ ਹੈ, ਹੁਣ ਮੈਂ ਆਪਣਾ ਵਿਸ਼ਲੇਸ਼ਣ ਵੀ ਜੇ ਸਮਝਾਵਾਂ, ਜਦੋਂ ਕਾਰਪੋਰੇਟ ਘਰਾਣੇ ਵੱਡੇ ਵੱਡੇ ਸਟੋਰ ਬਣਾ ਰਹੇ ਸੀ ਇੰਡੀਆ 'ਚ, ਗਰੋਸਰੀ ਸਟੋਰਸ ਬਣਾ ਰਹੇ ਸੀ, ਉਦੋਂ ਇਹ ਬੜਾ ਰੌਲਾ ਪਿਆ ਵੀ ਕਾਰਪੋਰੇਟ ਘਰਾਣਿਆਂ ਨੂੰ ਇਹ ਮਨਜ਼ੂਰੀਆਂ ਨਹੀਂ ਮਿਲਣੀਆਂ ਚਾਹੀਦੀਆਂ, ਰੇਹੜੀ ਫੜੀ ਵਾਲੇ ਖਤਮ ਹੋ ਜਾਣਗੇ, ਲੋਕਾਂ ਨੇ ਗਰੋਸਰੀ ਇਹਨਾਂ ਵੱਡੇ ਸ਼ੋਰੂਮਾਂ ਚੋਂ ਲੈਣੀ ਹੈ, ਦੁਕਾਨਦਾਰ ਖਤਮ ਹੋ ਜਾਣਗੇ, ਸਾਡੇ ਰੇਹੜੀਆਂ ਤੇ ਸਬਜ਼ੀਆਂ ਵੇਚਣ ਵਾਲੇ, ਕਿਸਾਨ ਮੰਡੀ 'ਚ ਸਬਜ਼ੀ ਵੇਚਣ ਵਾਲੇ, ਕਿਸੇ ਦਾ ਕੁਝ ਨਹੀਂ ਵਿਕਣਾ। ਵੱਡੇ ਵੱਡੇ ਗਰੋਸਰੀ ਸਟੋਰ ਆ ਗਏ, ਆਨਲਾਈਨ ਡਿਲੀਵਰੀਆਂ ਸ਼ੁਰੂ ਹੋ ਗਈਆਂ, ਲੇਕਿਨ ਫਰੂਟਸ ਔਰ ਐਗਰੀਕਲਚਰ ਉਹਨਾਂ ਗਰੋਸਰੀ ਸਟੋਰਾਂ ਦੇ ਵਿੱਚ ਵੱਡਾ ਹਿੱਸਾ ਨਹੀਂ ਬਣ ਸਕਿਆ। ਅੱਜ ਵੀ ਚਾਹੇ ਸਬਜ਼ੀ ਲੈਣੀ ਹੋਵੇ ਚਾਹੇ ਫਰੂਟ, ਰੇਹੜੀਆਂ ਤੋਂ ਹੀ ਲੋਕ ਖਰੀਦਦੇ ਨੇ ਪੂਰੇ ਇੰਡੀਆ ਦੇ ਵਿੱਚ, ਇਹ ਗੱਲ ਸਾਬਤ ਹੋ ਚੁੱਕੀ ਹੈ। ਔਰ ਦੋ ਹਜ਼ਾਰ ਇੱਕ ਦੋ ਹਜ਼ਾਰ ਦੋ 'ਚ ਜਦੋਂ ਗੈਟ ਸਮਝੌਤਾ ਲਾਗੂ ਹੋਣਾ ਸੀ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦਾ, ਉਦੋਂ ਬੜੇ ਰੌਲੇ ਪਏ ਵੀ ਜੇ ਡੈਨਮਾਰਕ ਦਾ ਦੁੱਧ ਆ ਗਿਆ ਜੀ, ਇੰਡੀਆ ਦਾ ਡਾਇਰੀ ਸੈਕਟਰ ਖਤਮ ਹੋ ਜੂ, ਸਾਡੇ ਡੰਗਰ ਵਿਹਲੇ ਹੋ ਜਾਣਗੇ, ਅਸੀਂ ਦੁੱਧ ਦਾ ਕੀ ਕਰਾਂਗੇ, ਸਾਡਾ ਦੁੱਧ ਕਿਸੇ ਨੇ ਪੁੱਛਣਾ ਨਹੀਂ, ਸਾਡੇ ਕਾਰਪੋਰੇਟ ਵੇਰਕਾ ਵਰਗੇ ਪਲਾਂਟ ਤਬਾਹ ਹੋ ਜਾਣਗੇ। ਦੋ ਹਜ਼ਾਰ ਤੋਂ ਲੈ ਕੇ ਅੱਜ ਅਸੀਂ ਦੋ ਹਜ਼ਾਰ ਚੌਵੀ ਚ ਆ ਗਏ, ਸਾਡੇ ਦੁੱਧ ਦੀ ਉਤਪਾਦਨ ਵੀ ਵੱਧ ਰਿਹਾ, ਸਾਡੇ ਵੇਰਕਾ ਪਲਾਂਟ ਵੀ ਤਕੜੇ ਹੋ ਰਹੇ ਨੇ, ਸਾਡੀ ਕੋਆਪਰੇਟਿਵ ਸੁਸਾਇਟੀ ਦੀ ਮੁਹਿੰਮ ਵੀ ਤਕੜੀ ਹੋ ਰਹੀ ਹੈ, ਦੁੱਧ ਦੇ ਮਾਮਲੇ ਦੇ ਵਿੱਚ ਅਸੀਂ ਅੱਗੇ ਵਧ ਰਹੇ ਹਾਂ। ਪਰ ਡੈਨਮਾਰਕ ਦਾ ਦੁੱਧ ਕੌਣ ਪੀਂਦਾ ਹੈ? ਅੱਜ ਤੱਕ ਮੈਨੂੰ ਸਮਝ ਨਹੀਂ ਆਇਆ। ਮੈਂ ਕਦੀ ਵੀ ਡੈਨਮਾਰਕ ਦਾ ਦੁੱਧ ਲੈ ਕੇ ਨਹੀਂ ਪੀਤਾ। ਜਿੰਨੇ ਸੁਣ ਰਹੇ ਨੇ ਇਸ ਪ੍ਰੋਗਰਾਮ, ਜੇ ਕਿਸੇ ਨੇ ਡੈਨਮਾਰਕ ਦਾ ਦੁੱਧ ਪੀਤਾ ਪੰਜਾਬ 'ਚ ਤੇ ਜ਼ਰੂਰ ਇੱਕ ਵਾਰ ਦੱਸ ਦਿਓ ਵੀ ਭਾਈ ਅਸੀਂ ਡੈਨਮਾਰਕ ਵਾਲਾ ਦੁੱਧ ਲੈ ਕੇ ਪੀਤਾ। ਸੋ ਪੱਚੀ ਸਾਲ ਪੁਰਾਣੇ ਰੌਲੇ ਚੱਲਦੇ ਸੀ ਡੈਨਮਾਰਕ ਦੇ ਦੁੱਧ ਤੇ, ਬਹੁਤ ਸਿਆਸਤ ਹੋਈ। ਅੱਜ ਵੀ ਸਾਡਾ ਆਪਣਾ ਦੁੱਧ ਹੀ ਪੰਜਾਬ ਦੇ ਵਿੱਚ ਦਿੱਲੀ ਤੱਕ ਜਾਂਦਾ, ਹੋਰ ਸੂਬਿਆਂ 'ਚ ਵੀ ਜਾਂਦਾ। ਮੇਰੇ ਕਹਿਣ ਦਾ ਮਤਲਬ ਹੈ, ਹੁਣ ਜਿਹੜਾ ਇੱਕ ਡਰ ਬਣਾ ਲਿਆ ਸਾਡੇ ਕਿਸਾਨ ਸੰਗਠਨਾਂ ਨੂੰ, ਸਾਡੀ ਸਰਕਾਰ ਨੂੰ ਵੀ, ਮੇਰਾ ਇਹ ਮੰਨਣਾ ਹੈ ਅਸੀਂ ਅੱਖਾਂ ਬੰਦ ਕਰਕੇ BJP ਦਾ ਵਿਰੋਧ ਕਰਾਂਗੇ ਤੇ ਸਾਡਾ ਨੁਕਸਾਨ ਹੋ ਸਕਦਾ ਹੈ। ਉਹ ਕੇਂਦਰ 'ਚ ਸਰਕਾਰ ਹੈ BJP, ਔਰ ਲਗਾਤਾਰ ਪਿਛਲੇ ਦਸ ਸਾਲਾਂ ਤੋਂ ਰਹੀ ਹੈ, ਤੀਜੀ ਵਾਰ ਆਏ ਨੇ।
ਹੁਣ ਇੱਕ ਕੇਂਦਰ ਦੀ ਸਰਕਾਰ ਨੇ ਜਿਹੜੀ ਪਾਲਿਸੀ ਬਣਾਈ ਹੈ ਖੇਤੀਬਾੜੀ ਮਹਿਕਮੇ ਨੇ, ਅਗਰ ਅਸੀਂ ਉਹਨੂੰ ਬਹੁਤ ਧਿਆਨ ਨਾਲ ਪੜ੍ਹੀਏ, ਬਹੁਤ ਧਿਆਨ ਨਾਲ ਸਮਝੀਏ, ਪੈਂਤੀ ਛੱਤੀ ਪੇਜਾਂ ਦੀ ਪਾਲਿਸੀ ਹੈ, ਚੌਦਾਂ ਪੰਦਰਾਂ ਪੇਜ ਮੈਂ ਘੋਲ ਕੇ ਪੀਤੇ ਨੇ। ਮੈਨੂੰ ਹਕੀਕਤ ਦੇ ਵਿੱਚ ਪੰਜਾਬ ਦੇ ਕਿਸਾਨਾਂ ਦਾ ਕੋਈ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਹੋਵੇ ਮੈਨੂੰ ਨਹੀਂ ਲੱਗਿਆ। ਸਾਡੀਆਂ ਜ਼ਮੀਨਾਂ ਉਸ ਮੰਡੀਕਰਨ ਦੀ ਪਾਲਿਸੀ ਦੇ ਨਾਲ ਨਹੀਂ ਵਿਕਣੀਆਂ, ਸਾਡੀਆਂ ਜ਼ਮੀਨਾਂ ਨੂੰ ਕੋਈ ਖਤਰਾ ਨਹੀਂ। ਹਾਲਾਂਕਿ ਇਹ ਵੀ ਮੈਂ ਇੱਕ ਗੱਲ ਕਰਦਾ, ਪਿੱਛੇ ਜਿਹੇ ਰੌਲੇ ਬਹੁਤ ਆਏ ਜੀ ਕਾਰਪੋਰੇਟ ਜ਼ਮੀਨਾਂ ਖਰੀਦ ਰਹੇ ਨੇ। ਜੇ ਕਾਰਪੋਰੇਟਾਂ ਨੇ ਜ਼ਮੀਨਾਂ ਖਰੀਦੀਆਂ, ਫਾਰਮ ਸੈਕਟਰ ਬਣਾਏ, ਫਾਰਮ ਹਾਊਸ ਬਣਾਏ, ਤੇ ਸਾਡੀਆਂ ਜ਼ਮੀਨਾਂ ਦੇ ਮੁੱਲ ਵੱਧ ਗਏ। ਬਲਕਿ ਚਾਹੀਦਾ ਤਾਂ ਹੁਣ ਇਹ ਹੈ ਕਿ ਹੁਣ ਪੰਜਾਬ ਦੀਆਂ ਜ਼ਮੀਨਾਂ ਵਿਕਣ ਤੇ ਹੀ ਪਾਬੰਦੀ ਲਾ ਦਈਏ, ਅਸੀਂ ਅਸੀਂ ਖੇਤੀ ਜੋਗੀਆਂ ਰੱਖ ਲਈਏ ਆਪਣੀਆਂ ਜ਼ਮੀਨਾਂ। ਹੁਣ ਜਿਹੜਾ ਵਿਸ਼ਾ ਹੈ ਕਿ ਪ੍ਰਾਈਵੇਟ ਸੈਲੋ ਆ ਜਾਣਗੇ, ਪ੍ਰਾਈਵੇਟ ਗੋਦਾਮਾਂ ਆ ਜਾਣਗੀਆਂ ਤੇ ਸਾਡਾ ਮੰਡੀਕਰਨ ਢਾਂਚਾ ਹਿੱਲ ਜੂਗਾ। ਸਾਡੇ ਮੰਡੀਕਰਨ ਢਾਂਚੇ ਦਾ ਮੇਰੇ ਮੁਤਾਬਕ ਕੋਈ ਨੁਕਸਾਨ ਨਹੀਂ ਹੋਣਾ। ਸਾਡਾ ਮੰਡੀਕਰਨ ਢਾਂਚਾ ਹੈ ਕਿੱਥੇ? ਸਾਡੀਆਂ ਮੰਡੀਆਂ ਦੀਆਂ ਛੱਤਾਂ ਨਹੀਂ ਨੰਗੀਆਂ ਨੇ। ਆ ਇਸ ਵਾਰ ਝੋਨਾ ਰੱਖਣ ਨੂੰ ਥਾਂ ਨਹੀਂ ਸੀ ਮੰਡੀਆਂ 'ਚ, ਕਿਉਂਕਿ ਲਿਫਟਿੰਗ ਨਹੀਂ ਹੋਈ, ਔਰ ਮੰਡੀਆਂ 'ਚ ਜਿਹੜਾ ਝੋਨਾ ਪਿਆ ਸੀ ਨੰਗੇ ਅਸਮਾਨ 'ਚ ਪਿਆ ਸੀ, ਜਦੋਂ ਮੀਂਹ ਪਏ ਝੋਨਾ ਗਿੱਲਾ ਹੋਇਆ। ਸੋ ਜੇ ਵੱਡੇ ਗੋਦਾਮ ਪ੍ਰਾਈਵੇਟ ਸੈਕਟਰ ਵੀ ਲੈ ਆਊਗਾ, ਸਾਈਲੋ ਪ੍ਰਾਈਵੇਟ ਸੈਕਟਰ ਲੈ ਆਊਗਾ, ਤੇ ਜਿਹੜੀ ਇਹ ਨਵੀਂ ਮਾਰਕੀਟਿੰਗ ਦੀ ਨੀਤੀ ਹੈ, ਇਹਨੇ ਸਾਨੂੰ ਸਿਰਫ ਸਾਈਲੋ ਸਟੋਰੇਜ ਦੇ ਲਈ ਦੇਣੇ ਨੇ। ਆਉਣ ਵਾਲੇ ਸਮੇਂ 'ਚ ਕਿਸਾਨਾਂ ਨੂੰ ਮੰਡੀਆਂ 'ਚ ਜਾਣ ਦੀ ਲੋੜ ਨਹੀਂ ਪੈਣੀ। ਜਿਹਨੇ ਮੰਡੀ 'ਚ ਜਾਣਾ ਮੰਡੀ 'ਚ ਜਾਓ। ਇਹ ਸਾਈਲੋ, ਇਹ ਪ੍ਰਾਈਵੇਟ ਗੋਦਾਮ, ਇਹ ਵੀ ਮੰਡੀ ਬਣ ਜਾਣੇ ਨੇ। ਤੁਸੀਂ ਆਪਣੇ ਪਿੰਡ ਦੇ ਨੇੜੇ ਸਾਈਲੋ 'ਚ ਜਾ ਕੇ ਕਣਕ ਝੋਨਾ ਰੱਖ ਦਿਓ, ਜਿਹੜੀ ਮਰਜ਼ੀ ਸਬ ਫਲ ਫਲ ਫਰੂਟ ਰੱਖ ਦਿਓ ਤੇ ਤੁਹਾਡਾ ਵਿਕ ਜਾਣਾ ਹੈ। ਮੰਡੀਆਂ 'ਚ ਅਸੀਂ ਜਾਂਦੇ ਹਾਂ ਤੇ ਸਾਡਾ ਰੁਲਦਾ ਕਣਕ ਝੋਨਾ। ਸੋ ਅਗਰ ਮੰਡੀਕਰਨ ਵਿਵਸਥਾ ਤਕੜੀ ਹੁੰਦੀ, ਅਗਰ ਪੰਜਾਬ ਕੋਲੇ ਇਹ ਸਮਰੱਥਾ ਹੋਵੇ ਕਿ ਸਾਡੀਆਂ ਮੰਡੀਆਂ ਛੱਤਾਂ ਵਾਲੀਆਂ ਹੋਣ, ਸਾਡੇ ਕੋਲੇ ਗੋਦਾਮ ਹੋਣ ਖੁੱਲ੍ਹੇ, ਹਰ ਪਿੰਡ ਦੋ ਦੋ ਤਿੰਨ ਤਿੰਨ ਪਿੰਡ ਨੂੰ ਸਾਡੇ ਕੋਲੇ ਇੱਕ ਗੋਦਾਮ ਹੋਵੇ, ਫਿਰ ਇਸ ਪਾਲਿਸੀ ਦੀ ਲੋੜ ਨਹੀਂ। ਬਲਕਿ ਫੇਰ ਕੇਂਦਰ ਨੇ ਸਾਡੀ ਇਸ ਪਾਲਿਸੀ ਨੂੰ ਪੂਰੇ ਦੇਸ਼ 'ਚ ਲਾਗੂ ਕਰਨਾ ਸੀ। ਅਸੀਂ ਪੰਜਾਬ ਵਾਲੇ ਵੀ ਕੋਈ ਇਹੋ ਜਿਹੀ ਪਾਲਿਸੀ ਨਹੀਂ ਬਣਾ ਕੇ ਦੇ ਸਕੇ ਕਿ ਉਸ ਪਾਲਿਸੀ ਨੂੰ ਕੇਂਦਰ ਪੂਰੇ ਦੇਸ਼ 'ਚ ਲਾਗੂ ਕਰੇ। ਸਾਡੀਆਂ ਐਗਰੀਕਲਚਰ ਤੇ ਮਾਰਕੀਟਿੰਗ ਦੀਆਂ ਪਾਲਿਸੀਆਂ ਫੇਲ ਨੇ। ਸੋ ਮੇਰਾ ਇਹ ਮੰਨਣਾ ਹੈ ਕਿ ਸਾਡੇ ਕਿਸਾਨਾਂ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਅੰਨ੍ਹਾ ਵਿਰੋਧ ਇਸ ਫੈਸਲੇ ਦਾ ਨਹੀਂ ਕਰਨਾ ਚਾਹੀਦਾ। ਇਸ ਫੈਸਲੇ, ਇਸ ਡਰਾਫਟ ਨੂੰ ਬਹੁਤ ਗੰਭੀਰਤਾ ਦੇ ਨਾਲ ਪੜ੍ਹਨਾ ਸਮਝਣਾ ਚਾਹੀਦਾ। ਅਗਰ ਸਾਨੂੰ ਪ੍ਰਾਈਵੇਟ ਸੈਕਟਰ ਵੀ ਮੰਡੀ ਦੇ ਤੌਰ ਤੇ ਮਿਲਦਾ ਹੈ, ਉਹਦੇ ਨਾਲ ਸਾਡੀਆਂ ਫਸਲਾਂ ਛੇਤੀ ਲਿਫਟ ਹੋਣਗੀਆਂ, ਪ੍ਰੋਡਕਸ਼ਨ ਬਹੁਤ ਵੱਧ ਰਹੀ ਹੈ ਔਰ ਇਹ ਵਿਵਸਥਾ ਪੂਰੇ ਦੇਸ਼ ਲਈ ਹੈ। ਸਾਨੂੰ ਇਹ ਵੀ ਪਤਾ ਹੈ ਕਿ ਐਮ ਐਸ ਪੀ ਮੋਟੇ ਤੌਰ ਤੇ ਕਣਕ ਔਰ ਝੋਨੇ ਦੀ ਪੰਜਾਬ ਤੇ ਹਰਿਆਣਾ ਨੂੰ ਮਿਲਦੀ ਹੈ। ਯੂਪੀ ਬਿਹਾਰ ਤੋਂ ਕਣਕ ਝੋਨਾ ਪੰਜਾਬ ਆ ਕੇ ਵੇਚਦੇ ਨੇ ਲੋਕ। ਸਾਡੇ ਸੈਲਰਾਂ ਵਾਲੇ ਦੂਸਰੇ ਸੂਬਿਆਂ ਤੋਂ ਸਸਤੀ ਕਣਕ ਝੋਨਾ ਮੰਗਾਉਂਦੇ ਨੇ ਕਿਉਂਕਿ ਉੱਧਰ ਮੁੱਲ ਨਹੀਂ ਮਿਲਦਾ।
ਅਗਰ ਇਹ ਮੰਡੀਕਰਨ ਵਿਵਸਥਾ ਉਧਰ ਤਕੜੀ ਹੋ ਜਾਂਦੀ ਹੈ, ਉਧਰ ਵੀ ਕਿਸਾਨਾਂ ਨੂੰ ਮੁੱਲ ਮਿਲੂਗਾ। ਤੇ ਜਿਹੜੀ ਸਾਡੇ ਕਿਸਾਨਾਂ ਦੀ ਮੰਗ ਹੈ ਕਿ ਐਮਐਸਪੀ ਦਾ ਕਾਨੂੰਨ ਬਣਾਓ, ਅਗਰ ਐਮਐਸਪੀ ਦਾ ਕਾਨੂੰਨ ਬਣ ਗਿਆ ਤੇ ਦੂਜੇ ਸੂਬਿਆਂ ਚੋਂ ਵੀ ਕਣਕ ਝੋਨਾ ਚੱਕਿਆ ਜਾਣਾ ਹੈ। ਫਿਰ ਜਿਹੜੀਆਂ ਸ਼ਰਤਾਂ ਨੇ ਇੰਨੀਆਂ ਜ਼ਿਆਦਾ ਰਿਲੈਕਸ ਨਹੀਂ ਹੋਣੀਆਂ ਕਿ ਸਾਡੀ ਮਰਜ਼ੀ ਦੇ ਨਾਲ ਹੀ ਕੇਂਦਰ ਮਜਬੂਰ ਹੋਵੇ ਕਿ ਅਸੀਂ ਇਹਨਾਂ ਨੂੰ ਨਮੀ 'ਚ ਛੂਟ ਦਈਏ ਤੇ ਅਸੀਂ ਬੋਨਸ ਦਈਏ। ਸੋ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਇਹ ਖੇਤੀਬਾੜੀ ਦਾ ਡਰਾਫਟ ਹੈ, ਹਰ ਗੱਲ ਨੂੰ ਆਪਾਂ ਇਹ ਕਹੀਏ ਕਿ ਇਹਦਾ ਨੁਕਸਾਨ ਹੈ ਸਾਡੀ ਖੇਤੀਬਾੜੀ ਨੂੰ, ਅਸੀਂ ਚੰਗੀ ਤਰ੍ਹਾਂ ਡਿਬੇਟ ਕਰੀਏ, ਚੰਗੀ ਤਰ੍ਹਾਂ ਉਹਦੇ ਸਾਰੇ ਪਹਿਲੂਆਂ ਨੂੰ ਵਿਚਾਰੀਏ, ਅਸੀਂ ਫੇਰ ਨਤੀਜੇ ਤੇ ਪਹੁੰਚੀਏ। ਮੈਨੂੰ ਇਹ ਲੱਗਦਾ ਮੋਟੇ-ਮੋਟੇ ਤੌਰ ਤੇ ਇਹਦਾ ਫਾਇਦਾ ਹੈ ਔਰ ਸਾਨੂੰ ਪੁਨਰ ਵਿਚਾਰ ਸਾਰਿਆਂ ਨੂੰ ਕਰਨਾ ਚਾਹੀਦਾ। ਬਾਕੀ ਮਰਜ਼ੀ ਕਿਸਾਨ ਜਥੇਬੰਦੀਆਂ ਤੇ ਪੰਜਾਬ ਦੀ ਸਰਕਾਰ ਹੈ। ਹੁਣ BJP ਨੇ ਤਾਂ ਇਹ ਕੌਮੀ ਪਾਲਿਸੀ ਲਾਗੂ ਕਰ ਦੇਣੀ ਕੇਂਦਰ ਵਾਲਿਆਂ ਨੇ, ਔਰ ਇਹ ਪਾਲਿਸੀ ਜਿੱਥੇ-ਜਿੱਥੇ ਲਾਗੂ ਹੋਏਗੀ ਉੱਥੇ-ਉੱਥੇ ਕਿਸਾਨ ਫਾਇਦੇ 'ਚ ਰਹਿਣਗੇ, ਕਿਸਾਨਾਂ ਨੂੰ ਮੰਡੀ ਮਿਲੇਗੀ। ਕਿਸਾਨਾਂ ਨੂੰ ਮੰਡੀ ਮਿਲਣੀ ਲਾਜ਼ਮੀ ਹੈ ਔਰ ਜਦੋਂ ਕਿਸਾਨਾਂ ਨੂੰ ਮੰਡੀ ਮਿਲੂਗੀ ਤੇ ਉਹਨਾਂ ਦਾ ਉਤਪਾਦਨ ਛੇਤੀ ਵਿਕੇਗਾ। ਸਾਡੇ ਆਲੂ ਸੁੱਟਣੇ ਪੈਂਦੇ ਨੇ ਕਿਉਂਕਿ ਸਾਡੇ ਕੋਲੇ ਮੰਡੀ ਨਹੀਂ, ਆਲੂ ਸਾਂਭਣ ਨੂੰ ਸਾਡੇ ਕੋਲੇ ਗੋਦਾਮ ਨਹੀਂ, ਕੋਲਡ ਸਟੋਰੇਜ ਨਹੀਂ, ਤੇ ਆਲੂ ਅਸੀਂ ਸੜਕਾਂ ਤੇ ਰੋਲ ਦਿੰਦੇ ਹਾਂ, ਰੋੜ ਦਿੰਦੇ ਹਾਂ, ਅਸੀਂ ਕਿੰਨੀ ਵਾਰੀ ਦੇਖਿਆ। ਜੇ ਸਾਡੇ ਕੋਲੇ ਆਰਗੇਨਾਈਜ਼ਡ ਮੰਡੀਆਂ ਹੋਣਗੀਆਂ, ਅਸੀਂ ਆਪਣਾ ਉਤਪਾਦਨ ਉਹਨਾਂ ਮੰਡੀਆਂ 'ਚ ਰੱਖਾਂਗੇ। ਇਹਦਾ ਪੈਸਾ ਸਰਕਾਰ ਨੇ ਦੇਣਾ, ਕਿਸਾਨਾਂ ਨੇ ਨਹੀਂ ਦੇਣਾ ਇਹਨਾਂ ਮੰਡੀਆਂ ਦਾ ਪੈਸਾ। ਸੋ ਬਾਕੀ ਦੇਖਦੇ ਹਾਂ ਪੰਜਾਬ ਸਰਕਾਰ ਇਹਦੇ ਤੇ ਕੀ ਫੈਸਲਾ ਕਰਦੀ ਹੈ ਆਖਰੀ, ਔਰ ਇਹ ਵਿਰੋਧ ਜਿਹੜਾ ਤਿੰਨ ਖੇਤੀ ਕਾਨੂੰਨਾਂ ਨਾਲ ਜੋੜ ਕੇ ਹੋ ਰਿਹਾ ਹੈ, ਇਹ ਕਿਸ ਪਾਸੇ ਜਾਂਦਾ। ਇਹਦੇ ਨਾਲ ਨਾਲ ਮੈਂ ਡੱਲੇਵਾਲ ਸਾਹਿਬ ਦੀ ਗੱਲ ਕਰ ਲਾਂ। ਤੇਈ ਦਿਨ ਡੱਲੇਵਾਲ ਸਾਹਿਬ ਦੇ ਅੰਦੋਲਨ ਨੂੰ ਹੋ ਗਏ। ਕੱਲ੍ਹ ਸੁਪਰੀਮ ਕੋਰਟ ਬਹੁਤ ਸਖਤ ਰਹੀ। ਉਹਨਾਂ ਨੇ ਕਿਹਾ ਕਿ ਸਰਕਾਰ ਉਹਨਾਂ ਦੀਆਂ ਮੈਡੀਕਲ ਰਿਪੋਰਟਾਂ ਨੂੰ ਗੰਭੀਰਤਾ ਦੇ ਨਾਲ ਲਵੇ, ਔਰ ਡੱਲੇਵਾਲ ਸਾਹਿਬ ਉਹਨਾਂ ਨੂੰ ਇਹ ਸੁਝਾਅ ਵੀ ਦਿੱਤਾ ਗਿਆ ਕਿ ਤੁਸੀਂ ਮਰਨ ਵਰਤ ਤਿਆਗ ਕੇ ਕੁਝ ਦਿਨ ਹਸਪਤਾਲ 'ਚ ਰਹੋ ਔਰ ਆਪਣੀ ਥਾਂ ਤੇ ਇਸ ਅੰਦੋਲਨ ਲਈ ਕਿਸੇ ਹੋਰ ਨੂੰ ਬਿਠਾਓ। ਜਗਜੀਤ ਸਿੰਘ ਡੱਲੇਵਾਲ ਉਹਨਾਂ ਦੀ ਜਾਨ ਬੜੀ ਕੀਮਤੀ ਹੈ, ਉਹਨਾਂ ਦੀ ਜਾਨ ਤੇ ਖਤਰਾ ਲਗਾਤਾਰ ਵੱਧ ਰਿਹਾ ਹੈ ਔਰ ਬਹੁਤ ਚਿੰਤਾਜਨਕ ਸਥਿਤੀ ਉਹਨਾਂ ਦੀ ਬਣੀ ਹੋਈ ਹੈ। ਕੱਲ੍ਹ ਉਹਨਾਂ ਦਾ ਬੀਪੀ ਇੱਕ ਵਾਰ ਬਹੁਤ ਡਾਊਨ ਹੋਇਆ ਔਰ ਕਿਸਾਨ ਮੋਰਚੇ ਨੇ ਦੱਸਿਆ ਕਿ ਬੇਹੋਸ਼ ਹੋ ਗਏ ਸੀ ਇੱਕ ਵਾਰ ਜਗਜੀਤ ਸਿੰਘ ਡੱਲੇਵਾਲ, ਔਰ ਜਿਸ ਤਰ੍ਹਾਂ ਨਾਲ ਉਹਨਾਂ ਦੇ ਜੋ ਹਾਲਾਤ ਨੇ, ਸਰਦੀ ਬਹੁਤ ਤੇਜ਼ ਹੋ ਗਈ, ਜਿਹੜੇ ਸਰੀਰ ਦੇ ਅੰਗ ਨੇ ਉਹਨਾਂ ਦੇ ਫੇਲ ਹੋਣ ਦਾ ਖਤਰਾ ਵੀ ਲਗਾਤਾਰ ਬਰਕਰਾਰ ਹੈ। ਸੋ ਬਾਕੀ ਵੇਖਦੇ ਹਾਂ ਕਿ ਅੱਜ ਕਿਸਾਨ ਮੋਰਚੇ ਤੋਂ ਜਾਂ ਇਸ ਅੰਦੋਲਨ ਤੋਂ ਕਿਸ ਤਰ੍ਹਾਂ ਦੀਆਂ ਖਬਰਾਂ ਨਿਕਲ ਕੇ ਆਉਂਦੀਆਂ ਨੇ। ਉਮੀਦ ਕਰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਚੰਗੀ ਬਣੇਗੀ ਪਹਿਲਾਂ ਨਾਲੋਂ ਔਰ ਗੱਲਬਾਤ ਦੇ ਜ਼ਰੀਏ ਇਹ ਮਸਲਾ ਹੱਲ ਹੋਏਗਾ।
ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਔਰ ਤੁਸੀਂ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਹੁਣ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅਗਲੇ ਪ੍ਰੋਗਰਾਮਾਂ ਦੇ ਵਿੱਚ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।